ਅੱਜ ਕੱਲ੍ਹ ਲੋਕਾਂ 'ਚ ਸਹਿਣਸ਼ੀਲਤਾ ਇਸ ਕਦਰ ਖਤਮ ਹੋ ਗਈ ਹੈ ਕਿ ਲੜਾਈ ਝਗੜੇ ਦੀਆਂ ਘਟਨਾਵਾਂ ਆਮ ਵਾਪਰ ਰਹੀਆਂ ਨੇ, ਪਰ ਇੱਕ ਨੌਜਵਾਨ ਨੂੰ ਆਪਸ ਦੇ ਵਿੱਚ ਝਗੜਾ ਕਰਦੇ ਲੋਕਾਂ ਨੂੰ ਛੁਡਾਉਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਹੁਣ ਗੰਭੀਰ ਹਾਲਤ 'ਚ ਹਸਪਤਾਲ 'ਚ ਦਾਖਲ ਹੈ। ਦਰਅਸਲ ਅਨਗੜ੍ਹ ਦੇ ਰਹਿਣ ਵਾਲੇ ਨੌਜਵਾਨ ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਕੰਮ ਲਈ ਬਾਜ਼ਾਰ ਜਾ ਰਿਹਾ ਸੀ, ਰਸਤੇ 'ਚ ਝਗੜਾ ਹੋ ਰਿਹਾ ਸੀ। ਜਦੋਂ ਉਸਨੇ ਝਗੜਾ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਹਜੂਮ ਨੇ ਉਸ ਨੂੰ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ।
ਕੁਲਦੀਪ ਕੌਰ ਜੀ, ਮੇਰਾ ਨਾਂ ਕੁਲਦੀਪ ਕੌਰ ਹੈ। ਮੇਰਾ ਬੇਟਾ ਦਵਿੰਦਰ ਸਿੰਘ ਸਾਰੇ ਘਰੋਂ ਅਚਾਨਕ ਇਸ ਤਰ੍ਹਾਂ ਗਿਆ ਸੀਗਾ, ਬਾਜ਼ਾਰ ਗਿਆ, ਸਾਨੂੰ ਨਹੀਂ ਪਤਾ। ਜਦੋਂ ਮਤਲਬ ਕਿ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ, ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ। ਅਸੀਂ ਫਟਾਫਟ ਇਹਨੂੰ ਚੁੱਕਿਆ, ਲੱਦਿਆ ਅਤੇ ਅਸੀਂ ਚੌਂਕੀ ਗਏ ਹਾਂ। ਚੌਂਕੀ ਉਹਨਾਂ ਨੇ ਉਸ ਵੇਲੇ ਪਰ ਕਹਿੰਦੇ ਵੀ ਆਹ ਡਾਟ ਲੈ ਜਾਓ, ਸਿਵਲ 'ਚ ਚੱਲ ਜਾਓ। ਅਸੀਂ ਸਿਵਲ ਗਏ ਹਾਂ, ਇਹਨਾਂ ਨੇ ਟੈ ਮਤਲਬ ਟਾਂਕੇ ਟੂੰਕੇ ਲਵਾ ਕੇ ਲੈ ਆਂਦੇ ਆ। ਉਹਨਾਂ ਨੇ ਵੀ ਸਾਨੂੰ ਕਿਹਾ ਵੀ ਸਵੇਰੇ ਫਿਰ ਅਸੀਂ ਐਕਸਰੇ ਕਰਵਾ ਕੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਦੱਸਿਆ, ਅਜੇ ਤੱਕ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਨੂੰ ਜੋ ਵੀ ਸਾਡੇ ਬੱਚੇ ਦਾ ਨੁਕਸਾਨ ਹੋਇਆ, ਇਹ ਆਪ ਹੀ ਤੁਸੀਂ ਵੇਖ ਸਕਦੇ ਹੋ ਵੀ ਕੀ ਇਹਦੀ ਹਾਲਤ ਹੈ। ਬਾਜ਼ਾਰ ਗਿਆ ਸੀਗਾ ਜੀ, ਬਾਜ਼ਾਰ ਗਿਆ ਸੀ, ਬਸ ਉੱਥੇ ਬਾਹਰ ਤੇ ਕਿਸੇ ਦੀ ਲੜਾਈ ਹੋਣ ਡਈ ਸੀ ਤੇ ਇਹਨੇ ਇਹੀ ਗੱਲ ਕਹੀ ਆ ਵੀ ਇਹਨਾਂ ਨੂੰ ਛੱਡ ਦਿਓ, ਕੀ ਉਹ ਕੀ ਲੈਣਾ ਜੇ, ਤੇ ਉਹਨਾਂ ਉਹਨਾਂ ਨੂੰ ਛੱਡ ਕੇ ਤੇ ਇਹਦੇ ਦੁਆਲੇ ਹੋ ਗਏ।
ਕਿਹੜੇ ਕਿਹੜੇ ਹਥਿਆਰ ਮਾਰੇ ਨੇ?
ਉਹਨਾਂ ਨੇ ਦਾਤਰ ਮਾਰੇ ਜੇ ਤੇ ਬੈਸਬਾਲ ਵੇਖ ਕੇ ਬਹੁਤ ਜ਼ਿਆਦਾ ਹਾਲਤ ਬੱਟੇ, ਤੇ ਬਾਕੀ ਇਹਨੂੰ ਧਮਕੀ ਵੀ ਉਹਨਾਂ ਨੇ ਲਾਈ ਆ ਕਿ ਜੇ ਤੂੰ ਕਦ- ਕਿਸੇ ਨਾਲ ਵੀ ਗੱਲ ਕੀਤੀ ਤੇ ਅਸੀਂ ਤੈਨੂੰ ਜਾਨੋਂ ਮਾਰ ਦੇਣਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਨਾਂ ਤੋਂ ਹੁਣ ਬਹੁਤ ਖਤਰਾ ਵਾ ਸਾਡੇ ਬੱਚੇ।
ਇਹ ਸਰ ਜੀ ਦਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਬ- ਸ਼ਾਦੀ ਸ਼ਾਹ ਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ। ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ। ਝਗੜਾ ਇਹ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸੀ, ਦਵਿੰਦਰ ਛਡਾ ਰਿਹਾ ਸੀ ਉਹਨਾਂ ਨੂੰ ਤੇ ਉਹ ਇਹਦੇ ਗਲ ਪੈ ਗਏ। ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ, ਨਹੀਂ ਜ਼ਿਆਦਾ ਇਹਦੀ। ਨਹੀਂ ਹਥਿਆਰ ਵਗੈਰਾ ਨਹੀਂ, ਪਹਿਲਾਂ ਇਹਦੇ ਸਗੋਂ ਇਹਨਾਂ ਦਵਿੰਦਰ ਹੋਣਾ ਵੀ ਉਹਨਾਂ ਦੇ ਘਰ ਜਾ ਕੇ ਪਏ ਤੇ ਉਹਦੀ ਰੰਜਿਸ਼ ਤੇ ਇਹਨੂੰ ਆਣ ਕੇ ਮਾਰਿਆ ਉਹਨਾਂ ਨੇ। ਸਾਡੇ ਵੱਲੋਂ ਇਹ ਬਸ ਵੇਟ ਕਰ ਰਹੇ ਹਾਂ ਉਹਦੀ ਰਿਜ਼ਲਟ ਦੀ, ਜੋ ਵੀ ਆਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਅਗਲੀ।
ਜਦਕਿ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ 'ਚ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, G K R T V. ਅੱਜ ਕੱਲ੍ਹ ਲੋਕਾਂ 'ਚ ਸਹਿਣਸ਼ੀਲਤਾ ਇਸ ਕਦਰ ਖਤਮ ਹੋ ਗਈ ਹੈ ਕਿ ਲੜਾਈ ਝਗੜੇ ਦੀਆਂ ਘਟਨਾਵਾਂ ਆਮ ਵਾਪਰ ਰਹੀਆਂ ਨੇ, ਪਰ ਇੱਕ ਨੌਜਵਾਨ ਨੂੰ ਆਪਸ ਦੇ ਵਿੱਚ ਝਗੜਾ ਕਰਦੇ ਲੋਕਾਂ ਨੂੰ ਛੁਡਾਉਣਾ ਇਸ ਕਦਰ ਮਹਿੰਗਾ ਪੈ ਗਿਆ ਕਿ ਹੁਣ ਗੰਭੀਰ ਹਾਲਤ 'ਚ ਹਸਪਤਾਲ 'ਚ ਦਾਖਲ ਹੈ। ਦਰਅਸਲ ਅਨਗੜ੍ਹ ਦੇ ਰਹਿਣ ਵਾਲੇ ਨੌਜਵਾਨ ਦਵਿੰਦਰ ਸਿੰਘ ਨੇ ਦੱਸਿਆ ਕਿ ਉਹ ਕੰਮ ਲਈ ਬਾਜ਼ਾਰ ਜਾ ਰਿਹਾ ਸੀ, ਰਸਤੇ 'ਚ ਝਗੜਾ ਹੋ ਰਿਹਾ ਸੀ। ਜਦੋਂ ਉਸਨੇ ਝਗੜਾ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਹਜੂਮ ਨੇ ਉਸ ਨੂੰ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ।
ਕੁਲਦੀਪ ਕੌਰ ਜੀ, ਮੇਰਾ ਨਾਂ ਕੁਲਦੀਪ ਕੌਰ ਹੈ।
ਮੇਰਾ ਬੇਟਾ ਦਵਿੰਦਰ ਸਿੰਘ ਸਾਰੇ ਘਰੋਂ ਅਚਾਨਕ ਇਸ ਤਰ੍ਹਾਂ ਗਿਆ ਸੀਗਾ, ਬਾਜ਼ਾਰ ਗਿਆ, ਸਾਨੂੰ ਨਹੀਂ ਪਤਾ। ਜਦੋਂ ਮਤਲਬ ਕਿ ਰਾਤ ਇਹ ਬਹੁਤ ਜ਼ਿਆਦਾ ਖੂਨ ਨਾਲ ਲਿਬੜਿਆ, ਬਿਲਕੁਲ ਲੇਥੂ ਪੇਥੂ ਹੋਇਆ ਘਰ ਆਇਆ। ਅਸੀਂ ਫਟਾਫਟ ਇਹਨੂੰ ਚੁੱਕਿਆ, ਲੱਦਿਆ ਅਤੇ ਅਸੀਂ ਚੌਂਕੀ ਗਏ ਹਾਂ। ਚੌਂਕੀ ਉਹਨਾਂ ਨੇ ਉਸ ਵੇਲੇ ਪਰ ਕਹਿੰਦੇ ਵੀ ਆਹ ਡਾਟ ਲੈ ਜਾਓ, ਸਿਵਲ 'ਚ ਚੱਲ ਜਾਓ। ਅਸੀਂ ਸਿਵਲ ਗਏ ਹਾਂ, ਇਹਨਾਂ ਨੇ ਟੈ ਮਤਲਬ ਟਾਂਕੇ ਟੂੰਕੇ ਲਵਾ ਕੇ ਲੈ ਆਂਦੇ ਆ। ਉਹਨਾਂ ਨੇ ਵੀ ਸਾਨੂੰ ਕਿਹਾ ਵੀ ਸਵੇਰੇ ਫਿਰ ਅਸੀਂ ਐਕਸਰੇ ਕਰਵਾ ਕੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਦੱਸਿਆ, ਅਜੇ ਤੱਕ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਕਿ ਸਾਡੇ ਬੱਚੇ ਨੂੰ ਜੋ ਵੀ ਸਾਡੇ ਬੱਚੇ ਦਾ ਨੁਕਸਾਨ ਹੋਇਆ, ਇਹ ਆਪ ਹੀ ਤੁਸੀਂ ਵੇਖ ਸਕਦੇ ਹੋ ਵੀ ਕੀ ਇਹਦੀ ਹਾਲਤ ਹੈ। ਬਾਜ਼ਾਰ ਗਿਆ ਸੀਗਾ ਜੀ, ਬਾਜ਼ਾਰ ਗਿਆ ਸੀ, ਬਸ ਉੱਥੇ ਬਾਹਰ ਤੇ ਕਿਸੇ ਦੀ ਲੜਾਈ ਹੋਣ ਡਈ ਸੀ। ਇਹਨੇ ਇਹੀ ਗੱਲ ਕਹੀ ਆ ਵੀ ਇਹਨਾਂ ਨੂੰ ਛੱਡ ਦਿਓ, ਕੀ ਉਹ ਕੀ ਲੈਣਾ ਜੇ, ਤੇ ਉਹਨਾਂ ਉਹਨਾਂ ਨੂੰ ਛੱਡ ਕੇ ਤੇ ਇਹਦੇ ਦੁਆਲੇ ਹੋ ਗਏ।
ਕਿਹੜੇ ਕਿਹੜੇ ਹਥਿਆਰ ਮਾਰੇ ਨੇ?
ਉਹਨਾਂ ਨੇ ਦਾਤਰ ਮਾਰੇ ਜੇ ਤੇ ਬੈਸਬਾਲ ਵੇਖ ਕੇ ਬਹੁਤ ਜ਼ਿਆਦਾ ਹਾਲਤ ਬੱਟੇ। ਤੇ ਬਾਕੀ ਇਹਨੂੰ ਧਮਕੀ ਵੀ ਉਹਨਾਂ ਨੇ ਲਾਈ ਆ ਕਿ ਜੇ ਤੂੰ ਕਦ- ਕਿਸੇ ਨਾਲ ਵੀ ਗੱਲ ਕੀਤੀ ਤੇ ਅਸੀਂ ਤੈਨੂੰ ਜਾਨੋਂ ਮਾਰ ਦੇਣਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਨਾਂ ਤੋਂ ਹੁਣ ਬਹੁਤ ਖਤਰਾ ਵਾ ਸਾਡੇ ਬੱਚੇ।
ਇਹ ਸਰ ਜੀ ਦਵਿੰਦਰ ਸਿੰਘ ਵੱਲੋਂ ਸਾਡੇ ਕੋਲ ਦਰਖਾਸਤ ਆਈ ਹੈ, ਲੜਾਈ ਝਗੜਾ ਹੋਇਆ ਇਹਨਾਂ ਦਾ ਬ- ਸ਼ਾਦੀ ਸ਼ਾਹ ਦੇ ਕੋਲ ਤੇ ਉਹਦਾ ਡਾਕਟਰ ਕੱਟ ਕੇ ਦਿੱਤਾ ਸੀ ਤੇ ਹਾਲੇ ਤੱਕ ਰਿਜ਼ਲਟ ਮਿਲਿਆ ਨਹੀਂ। ਰਿਜ਼ਲਟ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਚੱਲ ਰਹੀ ਸਾਡੀ। ਝਗੜਾ ਇਹ ਬਸ ਗਲੀ ਵਿੱਚ ਕਿਤੇ ਹੋਰ ਕੋਈ ਮੁੰਡੇ ਲੜ ਰਹੇ ਸੀ, ਦਵਿੰਦਰ ਛਡਾ ਰਿਹਾ ਸੀ ਉਹਨਾਂ ਨੂੰ ਤੇ ਉਹ ਇਹਦੇ ਗਲ ਪੈ ਗਏ। ਕੋਈ ਏਡੀ ਖਾਸ ਰੰਜਿਸ਼ ਨਹੀਂ ਹੈਗੀ, ਨਹੀਂ ਜ਼ਿਆਦਾ ਇਹਦੀ। ਨਹੀਂ ਹਥਿਆਰ ਵਗੈਰਾ ਨਹੀਂ, ਪਹਿਲਾਂ ਇਹਦੇ ਸਗੋਂ ਇਹਨਾਂ ਦਵਿੰਦਰ ਹੋਣਾ ਵੀ ਉਹਨਾਂ ਦੇ ਘਰ ਜਾ ਕੇ ਪਏ ਤੇ ਉਹਦੀ ਰੰਜਿਸ਼ ਚ ਇਹਨੂੰ ਆਣ ਕੇ ਮਾਰਿਆ ਉਹਨਾਂ ਨੇ। ਸਾਡੇ ਵੱਲੋਂ ਇਹ ਬਸ ਵੇਟ ਕਰ ਰਹੇ ਹਾਂ ਉਹਦੀ ਰਿਜ਼ਲਟ ਦੀ, ਜੋ ਵੀ ਆਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਅਗਲੀ।
ਜਦਕਿ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ 'ਚ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, G K R T V.